ਆਖਿਰ ਤੁਹਾਨੂੰ ਇਸ ਬੱਸ ਅੱਡੇ ਤੇ ਇੰਨਾ ਪਿਆਰ ਕਿਵੇਂ ਆ ਗਿਆ, ਜਨਤਾ ਨਾਲ ਪਿਆਰ ਕਿਵੇਂ ਆ ਗਿਆ? ਤੁਸੀਂ ਤੇ ਆਪ ਲਗਜ਼ਰੀ ਗੱਡੀਆਂ 'ਚ ਘੁੰਮਣ ਵਾਲੇ ਬੰਦੇ ਹੋ।
4 4.5 ਸਾਲ ਹੋ ਗਏ, ਬੱਸ ਸਟੈਂਡ ਕੰਪਲੀਟ ਨਹੀਂ ਹੋ ਰਿਹਾ। ਫੰਡ ਵੀ ਸਾਡੇ ਕੋਲ ਪਿਆ, ਸਾਰਾ ਕੁਝ ਹੈ, ਅਫਸਰ ਵੀ ਜ਼ੋਰ ਲਾ ਰਹੇ, ਮੈਂ ਵੀ ਜ਼ੋਰ ਲਾ ਰਿਹਾ, ਪਰ ਫਿਰ ਵੀ ਬੱਸ ਸਟੈਂਡ ਜਿਹੜਾ ਉਹ ਨਹੀਂ ਬਣ ਰਿਹਾ। ਸਾਡੀਆਂ ਮਾਵਾਂ ਭੈਣਾਂ ਰੋਡ ਦੇ ਉੱਤੇ ਖੜਦੀਆਂ, ਉੱਥੇ ਕੋਈ ਵਾਸ਼ਰੂਮ ਨਹੀਂ ਆ। ਸਾਡੀਆਂ ਧੀਆਂ ਬੱਚੀਆਂ ਨੂੰ ਵਾਸ਼ਰੂਮ ਜਾਣ ਵਾਸਤੇ ਬੜੀ ਦਿੱਕਤ ਹੁੰਦੀ ਆ।
ਤੇ ਜੇ ਮੈਂ ਗਲਤ ਨਹੀਂ ਤੇ 4.5 ਸਾਲ ਨਵਦੀਪ ਸਿੰਘ ਪੰਨੂ ਸੀ ਕਿੱਥੇ? ਇਹ ਜਾਗ ਹੁਣ ਕਿਉਂ ਆਈ ਹੈ? ਪਹਿਲਾਂ ਕਿਉਂ ਸੁੱਤੇ ਸੀ? ਅੱਛਾ ਪੰਨੂ ਜੀ, ਤੁਹਾਨੂੰ ਪਤਾ ਹੈ ਨਾ ਕਿ ਹਾਥੀ ਕੇ ਪਾਉ ਮੇਂ ਸਭ ਕਾ ਪਾਉ। ਜੇ ਮੌਜੂਦਾ ਸਰਕਾਰ ਹੈ, ਜਦੋਂ ਉਹਨਾਂ ਦੀ ਮਰਜ਼ੀ ਹੋਏਗੀ ਤਾਂ ਕੰਮ ਤੇ ਚੱਲ ਰਹੇ ਨੇ, ਤੇ ਜੇਕਰ ਤੁਹਾਨੂੰ ਵਿੱਚ ਕੋਈ ਰੁਕਾਵਟ ਲੱਗ ਰਹੀ ਹੈ ਤੇ ਜੇਕਰ ਤੁਸੀਂ ਚਾਹੁੰਦੇ ਹੋ ਇਲਾਕਾ ਵਾਸੀਆਂ ਦਾ ਭਲਾ ਹੋਵੇ ਤਾਂ ਤੁਸੀਂ ਆਪਣੇ ਹਲਕੇ ਦੇ MLA Amarpal Singh ji ਕੋਲ ਕਿਉਂ ਨਹੀਂ ਜਾਂਦੇ?
ਜੀ ਜੀ ਜੀ। ਉਹਨਾਂ ਦੇ ਨਾਲ ਜਿਹੜੇ ਕੁਝ ਲੋਕ ਲੱਗੇ ਨੇ, ਜਿਹੜੇ ਜਿਨ੍ਹਾਂ ਦੀ ਗੱਲ ਸੁਣਦੇ ਜਾਂ ਜਿਹੜੇ ਲੋਕ ਉਹਨਾਂ ਦੀ ਛਤਰ ਛਾਇਆ ਹੇਠ ਜਾਂ ਉਹਨਾਂ ਦਾ ਫਾਇਦਾ ਲੈ ਕੇ ਜਿਹੜੇ ਕੰਮ ਰੁਕਵਾਉਣਾ ਚਾਹ ਰਹੇ, ਕਿਸੇ ਬੰਦੇ ਦਾ ਬੋਰਡ ਤੇ ਨਾਂ ਲਿਖਿਆ ਜਾਵੇ, ਕੋਈ ਬੰਦਾ ਉਦਘਾਟਨ ਕਰੇ, ਸਾਨੂੰ ਕੋਈ ਰੌਲਾ ਨਹੀਂ। ਪਰ ਸਿਰਫ ਮੈਂ ਇਹ ਚਾਹੁੰਦਾ ਮੇਰੇ ਸ਼ਹਿਰ ਦਾ ਬੱਸ ਸਟੈਂਡ ਜਿਹੜਾ ਉਹ ਬਣਨਾ ਬਹੁਤ ਜ਼ਰੂਰੀ ਆ।
ਓਕੇ,
ਜਾਂ ਸਾਲ ਦਾ ਟਾਈਮ ਰਹਿ ਗਿਆ ਤੇ ਇਸ ਤੋਂ ਬਾਅਦ ਅਸੀਂ ਉਦਘਾਟਨ, ਬੱਸ ਸਟੈਂਡ ਬਣਾਉਣਾ ਸੀ, ਉਦਘਾਟਨ ਕਰਨਾ, ਤੇ ਮੇਰੇ ਤੋਂ ਬਾਅਦ ਜੋ ਕਰਨਾ ਮੇਰੇ ਹੁੰਦਿਆਂ।
ਹਾਂ, ਟਿਕਾਣੇ ਟਿਕਾਣੇ ਦੀ ਗੱਲ ਹੁਣ ਤੁਹਾਡੇ ਮੂੰਹ ਚੋਂ ਨਿਕਲੀ ਹੈ।
ਸਾਡੇ ਕੋਲ 25 ਲੱਖ ਰੁਪਏ ADC office ਪਿਆ, 3-4 ਲੱਖ ਮੇਰੇ ਤੋਂ ਪਿਆ। ਜਿਸ ਦਿਨ ਇਹ 25 ਲੱਖ ਖਰਚ ਲੈਣਾ, ਅਗਲਾ 25 ਆਟੋਮੈਟਿਕ ਹੀ ਆ ਜਾਣਾ, ਕਿਉਂਕਿ ਇਹ project ਪਾਸ ਆ।
MLA ਸਾਹਿਬ ਕੋਲ ਤੁਸੀਂ ਗਏ, ਮਿਲੇ, ਕੋਈ ਫੋਨ ਤੇ ਗੱਲ ਕੀਤੀ, ਕੋਈ ਸੁਨੇਹਾ ਉਹਨਾਂ ਤੱਕ ਦਿੱਤਾ ਜਾਂ ਕੋਈ ਲਿਖਤੀ ਤੌਰ ਤੇ ਉਹਨਾਂ ਨੂੰ ਬੇਨਤੀ ਕੀਤੀ? ਕਿਉਂਕਿ ਤੁਸੀਂ ਨਗਰ ਕੌਂਸਲ ਦੇ ਜੇ ਪ੍ਰਧਾਨ ਜੇ ਤਾਂ ਉਹ ਉਸ ਹਲਕੇ ਦੇ MLA ਨੇ, ਤਾਂ MLA ਨੂੰ ਤੁਸੀਂ ਮਿਲ ਕੇ ਸ਼ਹਿਰ ਦੇ ਵਿਕਾਸ ਲਈ ਰਿਕੁਐਸਟ ਕਰ ਸਕਦੇ ਹੋ।
ਦੇਖੋ,
ਮੈਂ ਰਾਹਾਂ ਉੱਤੇ ਨਹੀਂ ਚੱਲਦਾ, ਮੈਂ ਚੱਲਦਾ ਹਾਂ ਤਾਂ ਰਾਹ ਬਣਦੇ ਨੇ। ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਪਿਛਲੇ ਦਿਨੀ ਤੁਸੀਂ ਦੇਖਿਆ ਸੀ ਕਿ ਇੱਕ ਵੀਡੀਓ ਸ਼੍ਰੀ ਹਰਗੋਬਿੰਦਪੁਰ ਤੋਂ ਖੂਬ ਵਾਇਰਲ ਹੁੰਦੀ ਹੈ ਔਰ ਉਸ ਵੀਡੀਓ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਦੇ ਬੱਸ ਅੱਡੇ ਨੂੰ ਲੈ ਕੇ ਬੜੇ ਖੁਲਾਸੇ ਕਰਨ ਦੀ ਉਹਨਾਂ ਕੋਸ਼ਿਸ਼ ਕੀਤੀ, ਖੁਲਾਸੇ ਕੀਤੇ ਨੇ। ਤੋ ਉਹ ਵੀਡੀਓ ਵਾਇਰਲ ਕਰਨ ਵਾਲੇ ਸੀ ਕੌਣ? ਆਖਿਰ ਉਹਨਾਂ ਨੂੰ ਵੀਡੀਓ ਵਾਇਰਲ ਕਰਨੀ ਕਿਉਂ ਪਈ? ਆਖਿਰ ਵਜ੍ਹਾ ਕੀ ਹੈ ਕਿ ਵੱਖ-ਵੱਖ ਸਰਕਾਰਾਂ ਦਾ ਉਹਨਾਂ ਨੇ ਸਵਾਦ ਵੀ ਦੇਖਿਆ, ਮੌਜੂਦਾ ਸਰਕਾਰ ਦੇ ਵਿੱਚ ਵੀ ਰਹੇ ਨੇ, ਇਹਨਾਂ ਦੇ ਨਾਲ ਵੀ ਹੱਥ ਮਿਲਾਏ ਸੀ ਤੇ ਹੱਥ ਉਹਨਾਂ ਪਿੱਛੇ ਕਿਉਂ ਕਰ ਲਏ ਤੇ ਬੱਸ ਅੱਡੇ ਦਾ ਵਿੱਚ ਕੀ ਰੌਲਾ? ਸੋ ਇਹਦੇ ਤੇ ਗੱਲ ਕਰਾਂਗੇ। ਸਾਡੇ ਨਾਲ ਜੁੜੇ ਨੇ ਸ਼੍ਰੀ ਹਰਗੋਬਿੰਦਪੁਰ ਨਗਰ ਕੌਂਸਲ ਦੇ ਪ੍ਰਧਾਨ ਨਵਦੀਪ ਸਿੰਘ। ਨਵਦੀਪ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ
ਨਵਦੀਪ ਜੀ, ਬੱਸ ਅੱਡਾ ਜਿਹੜਾ ਆਮ ਜਨਤਾ ਹੈ, ਜਿਹੜੀ ਲਾਗੇ ਛਾਗੇ ਦੇ ਬਹੁਤ ਸਾਰੇ ਪਿੰਡ ਨੇ, ਸੋ ਉਹਨਾਂ ਦੀ ਜ਼ਰੂਰਤ ਹੈ। ਬੱਸ ਅੱਡੇ ਤੋਂ ਬਟਾਲੇ ਨੂੰ ਆਉਣਾ ਹੋਵੇ ਜਾਂ ਹੋਰ ਪਿੰਡਾਂ ਨੂੰ ਜਾਣਾ ਹੋਵੇ, ਅੰਮ੍ਰਿਤਸਰ ਜਾਣਾ ਹੋਵੇ ਜਾਂ ਕਿਸੇ ਨੇ ਗੁਰਦਾਸਪੁਰ ਜਾਣਾ ਹੋਵੇ ਤਾਂ ਸ਼੍ਰੀ ਹਰਗੋਬਿੰਦਪੁਰ ਅੱਡੇ ਚੋਂ ਬੱਸ ਲੈਣੀ ਹੁੰਦੀ ਹੈ।
ਜੀ।
ਆਖਿਰ ਇਸ ਬੱਸ ਅੱਡੇ ਵਾਸਤੇ ਤੁਹਾਨੂੰ ਪਿਆਰ ਕਿੱਦਾਂ ਆ ਗਿਆ? ਤੁਸੀਂ ਤਾਂ ਗੱਡੀਆਂ 'ਚ ਘੁੰਮਣ ਵਾਲੇ ਬੰਦੇ ਹੋ।
ਹੈਲੋ, ਆਵਾਜ਼ ਕੱਟ ਰਹੀ, ਕੀ ਕਹਿ ਰਹੇ ਹੋ ਰਿਸ਼ਪਾਲ ਜੀ?
ਮੈਂ ਇਹ ਕਹਿ ਰਿਹਾ ਕਿ ਆਖਿਰ ਤੁਹਾਨੂੰ ਇਸ ਬੱਸ ਅੱਡੇ ਤੇ ਇੰਨਾ ਪਿਆਰ ਕਿਵੇਂ ਆ ਗਿਆ, ਜਨਤਾ ਨਾਲ ਪਿਆਰ ਕਿਵੇਂ ਆ ਗਿਆ? ਤੁਸੀਂ ਤੇ ਆਪ ਲਗਜ਼ਰੀ ਗੱਡੀਆਂ 'ਚ ਘੁੰਮਣ ਵਾਲੇ ਬੰਦੇ ਹੋ।
ਉਹ ਬੱਸ ਸਟੈਂਡ ਦੀ ਜਿਹੜੀ ਗੱਲ ਆ ਜੀ, ਸਾਡੇ ਸ਼੍ਰੀ ਹਰਗੋਬਿੰਦਪੁਰ ਛੇਵੀਂ ਪਾਤਸ਼ਾਹੀ ਦਾ ਸ਼ਹਿਰ ਔਰ ਇੱਥੇ ਬੱਸ ਸਟੈਂਡ ਨਾ ਹੋਣਾ ਸਾਡੇ ਵਾਸਤੇ, ਇੱਥੋਂ ਦੇ ਚੁਣੇ ਨੁਮਾਇੰਦਿਆਂ ਵਾਸਤੇ ਇੱਕ ਸ਼ਰਮਸ਼ਾਰ ਗੱਲ ਆ। ਔਰ ਇੱਥੇ ਬੱਸ ਸਟੈਂਡ ਜਦੋਂ ਦਾ ਮੈਂ ਪ੍ਰਧਾਨ ਬਣਿਆ ਸੀਗਾ, ਉਦੋਂ ਇੱਥੇ ਬਣਦਿਆਂ ਸਾਰ ਹੀ ਕੰਮ ਬੱਸ ਸਟੈਂਡ ਦਾ ਸ਼ੁਰੂ ਹੋ ਗਿਆ। ਅੱਜ 4 4.5 ਸਾਲ ਹੋ ਗਏ, ਬੱਸ ਸਟੈਂਡ ਕੰਪਲੀਟ ਨਹੀਂ ਹੋ ਰਿਹਾ। ਔਰ ਮਿਊਨਿਸਪਲ ਕੌਂਸਲ ਕੋਲ ਮੈਂ ਉਸ ਦਿਨ ਆਪਣੇ ਲਾਈਵ ਵੀਡੀਓ 'ਚ ਵੀ ਦੱਸਿਆ ਸੀ ਕਿ ਫੰਡ ਵੀ ਸਾਡੇ ਕੋਲ ਪਿਆ, ਸਾਰਾ ਕੁਝ ਹੈ, ਅਫਸਰ ਵੀ ਜ਼ੋਰ ਲਾ ਰਹੇ, ਮੈਂ ਵੀ ਜ਼ੋਰ ਲਾ ਰਿਹਾ, ਪਰ ਫਿਰ ਵੀ ਬੱਸ ਸਟੈਂਡ ਜਿਹੜਾ ਉਹ ਨਹੀਂ ਬਣ ਰਿਹਾ। ਕਿਤੇ ਨਾ ਕਿਤੇ ਕੁਝ ਸਾਡੇ ਸ਼ਹਿਰ ਦੇ ਸ਼ਰਾਰਤੀ ਅਨਸਰ ਜਾਂ ਜਿਹੜੀਆਂ ਇੱਥੇ ਨਹੀਂ ਰਹਿ ਚੁੱਕੇ ਜਾਂ ਜਿਨ੍ਹਾਂ ਦੇ ਕੋਲੋਂ ਸੱਤਾ ਖੁੱਸ ਚੁੱਕੀ ਆ, ਉਹ ਚਾਹੁੰਦੇ ਨਾ ਵੀ ਇੱਥੇ ਕ੍ਰੈਡਿਟ ਵਾਰ ਚੱਲ ਰਹੀ ਆ। ਔਰ ਮੈਂ ਆਪਣੇ ਲਾਈਵ 'ਚ ਕਲੀਅਰ ਕੀਤਾ ਸੀ ਕਿ ਬੱਸ ਸਟੈਂਡ ਦਾ ਉਦਘਾਟਨ ਚਾਹੇ ਕੋਈ ਵੀ ਕਰੇ, ਕੋਈ ਮੁੱਦਾ ਨਹੀਂ, ਮੈਨੂੰ ਕੋਈ ਕ੍ਰੈਡਿਟ ਨਹੀਂ ਚਾਹੀਦਾ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦਾ ਕੰਮ ਜਿਹੜਾ ਹੋਣ ਦਿੱਤਾ ਜਾਵੇ, ਕਿਉਂਕਿ ਬੱਸ ਸਟੈਂਡ ਜਿਹੜਾ ਆ, ਸਾਡੀਆਂ ਮਾਵਾਂ ਭੈਣਾਂ ਰੋਡ ਦੇ ਉੱਤੇ ਖੜਦੀਆਂ, ਉੱਥੇ ਕੋਈ ਵਾਸ਼ਰੂਮ ਨਹੀਂ ਆ। ਸਾਡੀਆਂ ਧੀਆਂ ਬੱਚੀਆਂ ਨੂੰ ਵਾਸ਼ਰੂਮ ਜਾਣ ਵਾਸਤੇ ਬੜੀ ਦਿੱਕਤ ਹੁੰਦੀ ਆ ਕਿ ਅਗਰ ਬੱਸ ਤੇ ਚੜ੍ਹਨਾ, ਕੋਈ ਕਿਸੇ ਦੀ ਦੁਕਾਨ ਤੇ ਬਹਿੰਦੀ, ਕੋਈ ਧੁੱਪੇ ਖੜਦੀ ਆ, ਔਰ ਬੜੀ ਮਾੜੀ ਗੱਲ ਆ ਇਸ ਜਗ੍ਹਾ ਦੇ ਉੱਤੇ। ਔਰ ਜਦੋਂ ਸਕੂਲ ਬੱਸਾਂ ਦੀ ਛੁੱਟੀ ਹੁੰਦੀ ਆ ਤੇ ਉੱਥੇ ਬੱਸਾਂ ਰੋਡ ਤੇ ਲੱਗੀਆਂ ਹੁੰਦੀਆਂ ਤੇ ਉੱਥੇ ਕੋਈ ਨਾ ਕੋਈ ਹਾਦਸਾ ਹੋਣ ਦਾ ਜਿਹੜਾ ਕਾਰਨ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਬੱਸ ਸਟੈਂਡ ਦਾ ਪ੍ਰੋਜੈਕਟ ਪਾਸ ਹੋਏ ਨੂੰ 4.5 5 ਸਾਲ ਹੋ ਗਏ। ਜਿਹੜਾ ਕੰਮ ਇੱਕ ਸਾਲ 'ਚ ਕੰਪਲੀਟ ਹੋਣਾ ਚਾਹੀਦਾ ਸੀ, ਉਹ ਅੱਜ ਤੱਕ ਕੰਪਲੀਟ ਹੀ ਨਹੀਂ ਹੋਇਆ।
ਤੇ ਜੇ ਮੈਂ ਗਲਤ ਨਹੀਂ ਤੇ 4.5 ਸਾਲ ਨਵਦੀਪ ਸਿੰਘ ਪੰਨੂ ਸੀ ਕਿੱਥੇ? ਇਹ ਜਾਗ ਹੁਣ ਕਿਉਂ ਆਈ ਹੈ? ਪਹਿਲਾਂ ਕਿਉਂ ਸੁੱਤੇ ਸੀ ਤੁਸੀਂ?
ਦੇਖੋ, 4.5 ਸਾਲ ਮੈਂ ਹਰ ਵਾਰ ਇਸ ਗੱਲ ਦੇ ਉੱਤੇ ਲੋਕਾਂ ਦੇ ਸਵਾਲਾਂ ਦੇ ਉੱਤੇ ਮਿੱਟੀ ਪਾਉਂਦਾ ਚਾਹੁੰਦਾ, ਕਿਉਂਕਿ ਮੈਂ ਆਪਣੀ ਕਿਉਂਕਿ ਨਗਰ ਕੌਂਸਲ ਦਾ ਕੰਮ ਸੀਗਾ, ਮੈਂ ਨਹੀਂ ਚਾਹੁੰਦਾ ਸੀਗਾ, ਕਿਉਂਕਿ ਕੁਝ ਨੁਮਾਇੰਦੇ ਚੁਣੇ ਹੋਏ ਕੌਂਸਲਰ ਜਿਹੜੇ ਸੀਗੇ, ਜਿਸ ਹਿਸਾਬ ਨਾਲ ਮੇਰੇ ਨਹੀਂ ਸੀਗੇ, ਮੇਰੇ ਸੀਗੇ, ਤੁਹਾਨੂੰ ਪਤਾ ਵੀ ਮੈਨੂੰ ਖੁਦ ਇਸ ਕੁਰਸੀ ਤੋਂ ਲਾਹੁਣ ਵਾਸਤੇ, ਤੁਹਾਨੂੰ ਪਤਾ ਤੁਸੀਂ ਮੀਡੀਆ ਵਾਲੇ ਜਾਣਦੇ ਹੋ, 4-5 ਵਾਰੀ ਤੇ ਮੈਨੂੰ ਕੋਸ਼ਿਸ਼ ਕੀਤੀ ਗਈ ਇਸ ਕੁਰਸੀ ਤੋਂ ਲਾਹੁਣ ਵਾਸਤੇ।
ਜੀ।
ਪਰ ਮੈਂ 4.5 ਸਾਲ ਦੇ ਵਿੱਚ ਮੈਂ ਤੁਹਾਨੂੰ ਲੈਟਰਸ ਦਿਖਾ ਸਕਦਾ, ਮੈਂ ਤੁਹਾਨੂੰ ਕੰਪਲੇਂਟਸ ਦਿਖਾ ਸਕਦਾ ਕਿ ਇੱਕ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਨਾਂ ਦੇ ਉੱਤੇ ਮੈਂ ਡੀਸੀ ਸਾਹਿਬ ਨੂੰ, ਮੈਂ ਸਮੇਂ-ਸਮੇਂ ਦੇ ਅਹੁਦੇਦਾਰਾਂ, ਸੌਰੀ, ਸਮੇਂ-ਸਮੇਂ ਦੇ ਅਫਸਰ ਸਾਹਿਬਾਨਾਂ ਨੂੰ ਕੰਪਲੇਂਟ ਕਰਦਾ ਰਿਹਾ ਕਿ ਬੱਸ ਸਟੈਂਡ ਦਾ ਕੰਮ ਜਿਹੜਾ ਆ ਇਹਨੂੰ ਸ਼ੁਰੂ ਕਰਵਾਓ, ਇਹਨੂੰ ਸ਼ੁਰੂ ਕਰਵਾਓ। ਪਰ ਜਦੋਂ ਮੈਂ ਕੰਪਲੇਂਟ ਕਰਦਾ ਸੀ, ਕੰਮ ਸ਼ੁਰੂ ਹੁੰਦਾ ਸੀ, 10 ਦਿਨ ਬਾਅਦ ਫਿਰ ਬੰਦ ਹੋ ਜਾਂਦਾ ਸੀ।
ਅੱਛਾ ਪੰਨੂ ਜੀ, ਤੁਹਾਨੂੰ ਪਤਾ ਹੈ ਨਾ ਕਿ ਹਾਥੀ ਕੇ ਪਾਉ ਮੇਂ ਸਭ ਕਾ ਪਾਉ। ਜੇ ਮੌਜੂਦਾ ਸਰਕਾਰ ਹੈ, ਜਦੋਂ ਉਹਨਾਂ ਦੀ ਮਰਜ਼ੀ ਹੋਏਗੀ ਤਾਂ ਕੰਮ ਤੇ ਚੱਲ ਰਹੇ ਨੇ, ਤੇ ਜੇਕਰ ਤੁਹਾਨੂੰ ਵਿੱਚ ਕੋਈ ਰੁਕਾਵਟ ਲੱਗ ਰਹੀ ਹੈ ਤੇ ਜੇਕਰ ਤੁਸੀਂ ਚਾਹੁੰਦੇ ਹੋ ਇਲਾਕਾ ਵਾਸੀਆਂ ਦਾ ਭਲਾ ਹੋਵੇ ਤਾਂ ਤੁਸੀਂ ਆਪਣੇ ਹਲਕੇ ਦੇ MLA Amarpal Singh ji ਕੋਲ ਕਿਉਂ ਨਹੀਂ ਜਾਂਦੇ?
ਜੀ ਜੀ ਜੀ।
ਜੇ ਜਨਤਾ ਦੇ ਨਾਲ ਇੰਨਾ ਪਿਆਰ ਹੈ ਤੇ ਇਹ ਜਿਹੜੀ ਗੱਲ ਸਾਨੂੰ ਜੀ ਕਹਿ ਰਹੇ ਹੋ ਕਿ ਕ੍ਰੈਡਿਟ ਵਾਰ ਦੀ ਲੋੜ ਨਹੀਂ ਹੈ, ਮੀਡੀਆ ਦੇ ਜ਼ਰੀਏ ਜੋ ਕਹਿ ਰਹੇ ਹੋ ਕਿ ਇਹ ਗੱਲ ਉਹਨਾਂ ਤੱਕ ਪਹੁੰਚੇ, ਇਹ ਗੱਲ ਤੁਸੀਂ ਕਿਉਂ ਨਹੀਂ ਕਹਿ ਸਕਦੇ?
ਦੇਖੋ,
ਤੁਹਾਡੀ ਕਿਹੜੀ ਉਹਨਾਂ ਦੇ ਨਾਲ ਕੋਈ ਨਾਰਾਜ਼ਗੀ ਹੈ?
ਮੇਰੀ ਕੋਈ ਨਾਰਾਜ਼ਗੀ ਨਹੀਂ, ਹਲਕਾ ਵਿਧਾਇਕ ਮੇਰੇ ਵੱਡੇ ਭਰਾ ਨੇ, ਪਰ ਮੈਂ ਠੀਕ ਹੈ ਉਹ ਆਪਣੀ ਪਾਰਟੀ 'ਚ ਨੇ, ਮੈਂ ਕਾਂਗਰਸ 'ਚ ਹਾਂ, ਆਮ ਆਦਮੀ 'ਚ ਹਾਂ, ਪਰ ਵੇਖੋ ਮੈਂ ਉਹਨਾਂ ਨੂੰ ਇਹ ਗੱਲ 2-3 ਵਾਰ ਪਹਿਲਾਂ ਵੀ ਕਹੀ ਸੀਗੀ। ਮੈਂ ਉਹਨਾਂ ਨੂੰ ਇਹ ਵੀ ਕਿਹਾ ਸੀ ਕਿ ਤੁਸੀਂ ਇੱਥੇ ਨੀਂਹ ਪੱਥਰ ਆਪਣਾ ਲਾ ਕੇ ਨਵਾਂ ਉਦਘਾਟਨ ਕਰ ਲਓ, ਤੁਸੀਂ ਕੰਮ ਸ਼ੁਰੂ ਕਰਾ ਦਿਓ। ਪਰ MLA ਸਾਹਿਬ ਦਾ ਜਿਹੜਾ ਆਪਣਾ ਪਰਸਨਲੀ ਇੰਟਰਸਟ ਹੈ ਜਾਂ ਨਹੀਂ ਹੈ, ਪਰ ਉਹਨਾਂ ਦੇ ਨਾਲ ਜਿਹੜੇ ਕੁਝ ਲੋਕ ਲੱਗੇ ਨੇ, ਜਿਹੜੇ ਜਿਨ੍ਹਾਂ ਦੀ ਗੱਲ ਸੁਣਦੇ ਜਾਂ ਜਿਹੜੇ ਲੋਕ ਉਹਨਾਂ ਦੀ ਛਤਰ ਛਾਇਆ ਹੇਠ ਜਾਂ ਉਹਨਾਂ ਦਾ ਫਾਇਦਾ ਲੈ ਕੇ ਜਿਹੜੇ ਕੰਮ ਰੁਕਵਾਉਣਾ ਚਾਹ ਰਹੇ, ਮੈਂ ਇਹ ਗੱਲ ਕਰ ਵੀ ਚੁੱਕਿਆ, ਮੈਂ ਆਪਣੀ ਵੀਡੀਓ ਰਾਹੀਂ ਵੀ ਕੀਤੀ ਸੀ, ਮੈਂ ਪਹਿਲਾਂ ਮਿਲ ਕੇ ਵੀ ਕਰ ਚੁੱਕਿਆ, ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਫਿਰ ਬੇਨਤੀ ਕਰਦਾ। ਔਰ ਮੈਂ ਜਿਹੜੇ ਉਦੋਂ ਵੀਡੀਓ ਕੀਤੀ ਸੀ ਉਹਦੀ ਰਿਕੁਐਸਟ ਮੈਂ MLA ਸਾਹਿਬ ਔਰ ਡੀਸੀ ਸਾਹਿਬ ਦੋਵਾਂ ਨੂੰ ਕੀਤੀ, ਮੈਂ ਤੁਹਾਡੇ ਮਾਧਿਅਮ ਰਾਹੀਂ ਫਿਰ ਕਰਦਾ ਕਿ ਕਿਸੇ ਬੰਦੇ ਦਾ ਬੋਰਡ ਤੇ ਨਾਂ ਲਿਖਿਆ ਜਾਵੇ, ਕੋਈ ਬੰਦਾ ਉਦਘਾਟਨ ਕਰੇ, ਸਾਨੂੰ ਕੋਈ ਰੌਲਾ ਨਹੀਂ, ਪਰ ਸਿਰਫ ਮੈਂ ਇਹ ਚਾਹੁੰਦਾ ਮੇਰੇ ਸ਼ਹਿਰ ਦਾ ਬੱਸ ਸਟੈਂਡ ਜਿਹੜਾ ਉਹ ਬਣਨਾ ਬਹੁਤ ਜ਼ਰੂਰੀ ਆ।
ਓਕੇ, ਅੱਛਾ,
ਕਿਤੇ ਨਾ ਕਿਤੇ ਵਿੱਚ ਸੁਣ 'ਚ ਵੀ ਗੱਲਾਂ ਆਉਂਦੀਆਂ ਵੀ ਕੁਝ ਲੋਕ ਇਹ ਕਰਦੇ ਨੇ ਕਿ 6 ਮਹੀਨੇ ਦਾ ਟਾਈਮ ਰਹਿ ਗਿਆ, ਅਗਰ ਇਹ ਜਾਂਦਾ ਆ ਜਾਂ ਸਾਲ ਦਾ ਟਾਈਮ ਰਹਿ ਗਿਆ ਤੇ ਇਸ ਤੋਂ ਬਾਅਦ ਅਸੀਂ ਉਦਘਾਟਨ, ਬੱਸ ਸਟੈਂਡ ਬਣਾਉਣਾ ਸੀ, ਉਦਘਾਟਨ ਕਰਨਾ, ਤੇ ਮੇਰੇ ਤੋਂ ਬਾਅਦ ਜੋ ਕਰਨਾ ਮੇਰੇ ਹੁੰਦਿਆਂ
ਹਾਂ, ਟਿਕਾਣੇ ਦੀ ਗੱਲ ਹੁਣ ਤੁਹਾਡੇ ਮੂੰਹ ਚੋਂ ਨਿਕਲੀ ਹੈ। ਇਹਦਾ ਮਤਲਬ ਇਹ ਹੋ ਗਿਆ ਕਿ ਹੁਣ ਹਾਂ, ਹਾਂਜੀ ਹਾਂਜੀ,
ਨਹੀਂ। ਮੈਂ ਬੋਲਣ ਲੱਗਾ, ਸੁਣ, ਪੂਰੀ ਸੁਣ ਲਿਓ, ਛੋਟੀ ਜਿਹੀ ਸੁਣ ਲਿਓ। ਮੈਂ ਉਹੀ ਕਰ ਰਿਹਾ ਕਿ ਮੇਰੇ ਤੋਂ ਬਾਅਦ ਜੋ ਉਦਘਾਟਨ ਕਰਨਾ ਤੇ ਮੇਰੇ ਹੁੰਦਿਆਂ ਹੀ ਇਹ ਲੋਕ ਉਦਘਾਟਨ ਕਰ ਲੈਣ, ਮੈਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਕੋਈ ਕੱਟਣ ਨਹੀਂ ਚਾਹੀਦਾ, ਮੈਂ ਕਿਸੇ ਗੱਲ 'ਚ ਨਹੀਂ ਹੈਗਾ, ਪਰ ਬੱਸ ਸਟੈਂਡ ਬਣ।
ਇਹਦਾ ਮਤਲਬ ਇਲੈਕਸ਼ਨ ਆ ਰਹੀ ਹੈ ਨਗਰ ਕੌਂਸਲ ਦੀ,
ਸੌਰੀ,
ਨਗਰ ਕੌਂਸਲ ਦੀ ਇਲੈਕਸ਼ਨ ਆ ਰਹੀ ਹੈ ਤੁਹਾਡੇ ਸ਼੍ਰੀ ਹਰਗੋਬਿੰਦਪੁਰ ਦੀ।
ਹਾਲੇ 1 ਸਾਲ ਦਾ ਟਾਈਮ ਮੇਰਾ ਖੁਦ ਦਾ ਪਿਆ ਜੀ।
ਅੱਛਾ, ਤੇ ਉਹਦੇ ਬਾਅਦ ਇਲੈਕਸ਼ਨ ਡਨ ਹੈ ਨਾ, ਇਲੈਕਸ਼ਨ ਤਿਆਰੀ ਹੈ।
ਬਿਲਕੁਲ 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 ਆ ਰਹੀ ਹੈ
ਤੇ ਤੁਹਾਨੂੰ ਲੱਗਦਾ ਹੈ ਕਿ ਉਸ ਤੋਂ ਪਹਿਲਾਂ ਪਹਿਲਾਂ ਬੱਸ ਅੱਡਾ ਅਗਰ ਬਣ ਜਾਂਦਾ ਹੈ ਤਾਂ ਫਿਰ ਨਵਦੀਪ ਪੰਨੂ ਦੇ ਖਾਤੇ 'ਚ ਪੈ ਸਕਦਾ।
ਜੀ। ਬਿਲਕੁਲ ਨਹੀਂ, ਮੈਨੂੰ ਚਾਹੀਦਾ ਹੀ ਨਹੀਂ ਜੀ, ਕਿਉਂਕਿ ਗੁਰੂ ਸਾਹਿਬ ਦਾ ਕੰਮ ਆ। ਮੈਂ ਸ਼ਹਿਰ ਨੂੰ, ਤੁਹਾਨੂੰ ਵੀ ਪਤਾ ਵੀ ਸੇਵਾ ਦੇ ਤਹਿਤ ਮੰਨਦਾ ਮੈਂ, ਲੋਕਾਂ ਦਾ ਪ੍ਰੈਸ਼ਰ ਆ ਮੇਰੇ ਤੇ, ਕਿਉਂਕਿ ਇਹ ਕੰਮ ਜਿਹੜਾ ਆ ਨਗਰ ਕੌਂਸਲ ਦੇ ਵਿੱਚ ਹੋਣਾ। ਨਗਰ ਕੌਂਸਲ, ਮੈਂ ਤਾਂ ਇਹ ਵੀ ਗੱਲ ਕਹੀ ਵੀ ਕਮੇਟੀ ਬਣਾ ਦਿੱਤੀ ਜਾਵੇ, ਕੋਈ ਬੰਦਾ ਕੰਮ ਕਰ ਲੇ, ਮੇਰੇ ਕੋਲ ਚੈੱਕ ਸਾਈਨ ਕਰਵਾ ਲਓ ਜਿਹੜੀ ਪੇਮੈਂਟ ਹੋਣੀ ਆ, ਪਰ ਇਹਦਾ ਕੰਮ ਜਿਹੜਾ ਜਲਦ ਤੋਂ ਜਲਦ ਕੀਤਾ ਜਾਣਾ ਚਾਹੀਦਾ।
ਇਹਦੇ ਫੰਡ ਜਿਹੜੇ ਨੇ ਪੰਨੂ ਜੀ, ਫੰਡ ਆ ਚੁੱਕੇ ਨੇ?
ਮੈਨੂੰ ਦੇਖੋ, ਜਿਹੜੇ ਫੰਡ ਹੁੰਦੇ ਜਦੋਂ ਰਿਸ਼ਪਾਲ ਜੀ ਕੋਈ ਵੀ ਪ੍ਰੋਜੈਕਟ ਪਾਸ ਹੋ ਜਾਂਦਾ ਤੇ ਉਹਦੇ ਹੈੱਡ 'ਚ ਪੈਸੇ ਚੱਲ ਜਾਂਦੇ ਨੇ। ਸਾਡੇ ਕੋਲ 25 ਲੱਖ ਰੁਪਏ ਡੀਸੀ ਆਫਿਸ ਪਿਆ, 3-4 ਲੱਖ ਮੇਰੇ ਤੋਂ ਪਿਆ। ਜਿਸ ਦਿਨ ਇਹ 25 ਲੱਖ ਖਰਚ ਲੈਣਾ, ਅਗਲਾ 25 ਆਟੋਮੈਟਿਕ ਹੀ ਆ ਜਾਣਾ, ਕਿਉਂਕਿ ਇਹ project ਪਾਸ ਆ।
MLA ਸਾਹਿਬ ਕੋਲ ਤੁਸੀਂ ਗਏ, ਮਿਲੇ, ਕੋਈ ਫੋਨ ਤੇ ਗੱਲ ਕੀਤੀ, ਕੋਈ ਸੁਨੇਹਾ ਉਹਨਾਂ ਤੱਕ ਦਿੱਤਾ ਜਾਂ ਕੋਈ ਲਿਖਤੀ ਤੌਰ ਤੇ ਉਹਨਾਂ ਨੂੰ ਬੇਨਤੀ ਕੀਤੀ? ਕਿਉਂਕਿ ਤੁਸੀਂ ਨਗਰ ਕੌਂਸਲ ਦੇ ਜੇ ਪ੍ਰਧਾਨ ਜੇ ਤਾਂ ਉਹ ਉਸ ਹਲਕੇ ਦੇ MLA ਨੇ, ਤਾਂ MLA ਨੂੰ ਤੁਸੀਂ ਮਿਲ ਕੇ ਸ਼ਹਿਰ ਦੇ ਵਿਕਾਸ ਲਈ ਰਿਕੁਐਸਟ ਕਰ ਸਕਦੇ ਹੋ।
ਦੇਖੋ ਬਿਲਕੁਲ, ਮੈਂ ਬਹੁਤ ਵਾਰ ਉਹਨਾਂ ਨੂੰ ਮਿਲ ਕੇ ਰਿਕੁਐਸਟ ਕੀਤੀ। ਜਿਹੜੀ ਤੁਸੀਂ ਲਿਖਤੀ ਗੱਲ ਕਰਦੇ ਹੋ, ਮੇਰਾ ਲਿਖਣਾ ਡੀਸੀ ਸਾਹਿਬ ਨੂੰ ਬਣਦਾ। ਮੈਂ ਹੁਣ ਵੀ ਕੁਝ ਦਿਨ ਪਹਿਲਾਂ ਲਿਖਿਆ, ਮੈਂ ਲਗਾਤਾਰ ਮੈਨੂੰ ਲੱਗਦਾ ਹਰ 10-15 ਦਿਨਾਂ ਬਾਅਦ ਕੋਈ ਨਾ ਕੋਈ ਲੈਟਰ ਲਿਖਦਾ। ਉਹ ਹੁਣ ਜਿਹੜਾ ਮੁੱਦਾ ਚੱਲਿਆ ਜਾਂ ਜਿਹੜਾ ਮੇਰਾ ਵੀਡੀਓ ਦਾ ਲਾਈਵ ਕਰਨ ਦਾ ਮਤਲਬ ਕੀ ਸੀਗਾ ਕਿ ਮੈਨੂੰ ਸ਼ਾਇਦ,
ਲਾਈਵ ਦਾ ਜਵਾਬ ਮਿਲਿਆ ਕਿ ਨਹੀਂ ਮਿਲਿਆ?
ਹਾਂਜੀ
ਲਾਈਵ ਜਿਹੜਾ ਤੁਸੀਂ ਦਿੱਤਾ ਹੈ, ਕਾਫੀ ਦਿਨ ਹੋ ਗਏ ਲਾਈਵ ਚੱਲੇ ਨੂੰ, ਸੋ ਉਹਦਾ ਜਵਾਬ ਤੁਹਾਨੂੰ ਜਿਹੜਾ ਮਿਲਿਆ ਜਾਂ ਨਹੀਂ ਮਿਲਿਆ?
ਜੀ, ਮੈਨੂੰ ਕਿਸੇ ਅਫਸਰ ਸਾਹਿਬਾਨਾਂ ਵੱਲੋਂ ਕੋਈ ਜਵਾਬ ਨਹੀਂ ਮਿਲਿਆ, ਪਰ ਮੇਰੇ ਸੁਣਨ ਚ ਆ ਰਿਹਾ ਵੀ ਸ਼ਾਇਦ ਮੈਨੂੰ ਸੁਣਨ ਚ ਨਹੀਂ ਆ ਰਿਹਾ, ਮੈਨੂੰ ਲੱਗ ਰਿਹਾ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਸੁਣਵਾਈ ਜਿਹੜੀ ਹੋ ਜਾਊਗੀ। ਔਰ ਮੈਂ ਤੁਹਾਨੂੰ ਵੀ ਕਹੂੰਗਾ, ਔਰ ਹੈਗੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਹਲਕਾ ਵਿਧਾਇਕ ਜੀ ਨੂੰ ਵੀ ਰਿਕੁਐਸਟ ਕਰੂੰਗਾ, ਕਿਉਂਕਿ ਉਹਨਾਂ ਦਾ ਆਪਣਾ ਕੋਈ ਪਰਸਨਲੀ, ਮੈਂ ਨਹੀਂ ਕਹੂੰਗਾ ਕਿ ਮੈਂ ਉਹਨਾਂ ਦੀ ਕੋਈ ਦੋਸ਼ਨਬਾਜ਼ੀ ਨਹੀਂ ਕਰ ਰਿਹਾ ਜਾਂ ਉਹਨਾਂ ਦਾ ਕੋਈ ਕਸੂਰ ਨਹੀਂ, ਪਰ ਉਹਨਾਂ ਦੇ ਨਾਲ ਜਿਹੜੇ ਬੰਦੇ ਰਹਿੰਦੇ ਨੇ ਜਾਂ ਸਾਡੇ ਸ਼ਹਿਰ ਦੇ ਜਿਹੜੇ ਨਕਾਰੇ ਲੋਕ ਨੇ, ਉਹਨਾਂ ਕਰਕੇ ਇਹ ਸਾਰੀ ਜਿਹੜੀ ਦਿੱਕਤ ਆ ਰਹੀ। ਔਰ ਮੇਰੇ ਲਾਈਵ ਕਰਨ ਦਾ ਮਕਸਦ ਕੀ ਸੀ ਕਿ ਲੋਕਾਂ ਵੱਲੋਂ ਮੇਰੇ ਤੇ ਦਬਾਅ ਪਾਇਆ ਗਿਆ, ਲੋਕਾਂ ਵੱਲੋਂ ਮੈਨੂੰ ਲਿਖਤੀ ਲੈਟਰ ਦਿੱਤੀ ਗਈ ਜਿਸ ਦਿਨ ਮੈਂ ਲਾਈਵ ਕੀਤਾ ਉਹ ਤੋਂ ਇੱਕ ਦਿਨ ਪਹਿਲਾਂ ਵੀ ਤੁਸੀਂ ਬੱਸ ਸਟੈਂਡ ਦਾ ਕੰਮ ਕਿਉਂ ਨਹੀਂ ਸ਼ੁਰੂ ਕਰਵਾਉਂਦੇ।
ਜੀ ਜੀ ਜੀ,
ਔਰ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਗੱਲ ਦੱਸਦਾ ਕਿ ਵੇਖੋ, ਮੈਂ ਅੱਜ ਫਿਰ MLA ਸਾਹਿਬ ਨੂੰ ਬੇਨਤੀ ਕਰਦਾ, ਕਹੋ ਮੈਂ ਇਸ ਗੱਲ ਤੋਂ ਉਹਨਾਂ ਦੇ ਕੋਲ ਦੁਬਾਰਾ ਜਾਣ ਲਈ ਤਿਆਰ ਹਾਂ, ਫੋਨ ਕਰਨ ਲਈ ਤਿਆਰ ਹਾਂ, ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨ ਲਈ ਤਿਆਰ ਹਾਂ, ਪਰ ਅਗਰ ਬੱਸ ਸਟੈਂਡ ਦਾ ਕੰਮ 10 ਕੁ ਦਿਨ ਦੇ ਵਿੱਚ ਨਹੀਂ ਸ਼ੁਰੂ ਹੁੰਦਾ ਤਾਂ ਮੈਂ ਆਪਣੇ ਸ਼ਹਿਰ ਦੇ ਲੋਕਾਂ ਨਾਲ ਸਲਾਹ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਉਹਦਾ ਅਗਲਾ ਸੈੱਟ ਜਿਹੜਾ ਸਲਾਹ ਕਰਨ ਤੋਂ ਬਾਅਦ ਕੋਈ ਨਾ ਕੋਈ ਐਕਸ਼ਨ ਜ਼ਰੂਰ ਲਵਾਂਗੇ।
ਬਹੁਤ ਬਹੁਤ ਸ਼ੁਕਰੀਆ ਨਵਦੀਪ ਪੰਨੂ ਜੀ ਤੁਹਾਡਾ। ਔਰ ਅਸੀਂ ਕਿਉਂਕਿ ਤੁਹਾਡੇ ਹਲਕੇ ਦੇ MLA Amarpal Singh ji advocate ਸਾਹਿਬ ਵੀ ਨੇ, ਬਹੁਤ ਪੜ੍ਹੇ ਲਿਖੇ ਨੇ, ਮਿਲਣਸਾਰ ਨੇ ਔਰ ਲੋਕਾਂ ਦੇ ਵਿੱਚ ਬਹੁਤ ਹੀ, ਕਿਉਂਕਿ ਤਰੱਕੀ ਬਹੁਤ ਜ਼ਿਆਦਾ ਉਹ ਚਾਹੁੰਦੇ ਨੇ ਔਰ ਆਮ ਆਦਮੀ ਪਾਰਟੀ ਦਾ ਨਾਅਰਾ ਹੀ ਹੈ ਕਿ ਹਰ ਪਾਸੇ ਵਿਕਾਸ ਹੋਵੇ ਔਰ ਇਹ ਜਿਹੜਾ ਵਿਕਾਸ ਹੈ ਉਹਦੇ ਲਈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਾਣੀ ਜਾਂਦੀ ਹੈ।
ਜੀ ਜੀ ਬਿਲਕੁਲ
ਤੁਸੀਂ ਦੇਖ ਰਹੇ ਹੋ ਕਿ ਸਿੱਖਿਆ ਕ੍ਰਾਂਤੀ ਕਿਵੇਂ ਹੈ, ਕਿਸ ਤਰ੍ਹਾਂ ਚੱਲ ਰਹੀ ਹੈ, ਯੁੱਧ ਨਸ਼ੇ ਵਿਰੁੱਧ ਉਹਨਾਂ ਨੇ ਛੇੜਿਆ ਹੋਇਆ ਹੈ ਔਰ ਹਰ ਤਰ੍ਹਾਂ ਦੀ ਜਿਹੜੀ ਲੋਕਾਂ ਦੇ ਲਈ ਉਹ ਸਰਕਾਰ ਹੈ ਰਾਤ ਦਿਨ ਕੰਮ ਕਰ ਰਹੀ ਹੈ।
ਜੀ।
ਸੋ ਆਪ ਨੂੰ ਅਸੀਂ ਇਹ ਚੀਜ਼ ਦਾ ਭਰੋਸਾ ਵੀ ਦਿਵਾਉਂਦੇ ਕਿ ਤੁਹਾਡਾ ਸੁਨੇਹਾ ਜਿਹੜਾ ਐਡਵੋਕੇਟ ਅਮਰਪਾਲ ਸਿੰਘ ਤੱਕ ਜ਼ਰੂਰ ਜਾਏਗਾ। ਅਗਰ ਤੁਸੀਂ ਉਹਨਾਂ ਨੂੰ ਮਿਲ ਵੀ ਸਕੋ ਤਾਂ ਤੁਸੀਂ ਸਾਨੂੰ ਦੱਸਿਓ ਜ਼ਰੂਰ ਕਿ ਅਸੀਂ ਮਿਲ ਕੇ ਆ ਰਹੇ ਹਾਂ, ਤਾਂ ਕਿ ਅਮਰਪਾਲ ਜੀ ਨਾਲ ਅਸੀਂ ਵੀ ਗੱਲ ਕਰਾਂਗੇ ਕਿ ਜੇ ਨਵਦੀਪ ਜੀ ਤੁਹਾਨੂੰ ਰਿਕੁਐਸਟ ਕਰ ਚੁੱਕੇ ਨੇ ਤਾਂ ਫਿਰ ਕਿਉਂ ਨਾ ਇਸ ਥੋੜ੍ਹਾ ਜਿਹਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਨਤਾ ਦੇ ਲਈ ਇੱਕ ਨੇਕ ਕੰਮ ਕਰ ਦਿੱਤਾ ਜਾਵੇ।
ਔਰ ਇੱਕ ਜ਼ਰੂਰ ਮਿਲੂੰਗਾ, ਜ਼ਰੂਰ ਮੈਂ ਆਪਣੇ ਲੋਕਾਂ ਨੂੰ ਨਾਲ ਲੈ ਕੇ ਜ਼ਰੂਰ ਮਿਲੂੰਗਾ ਜੀ। ਬਿਲਕੁਲ ਬਿਲਕੁਲ,
ਉਦਘਾਟਨ ਵੀ ਤੁਸੀਂ ਕਰੋ, ਜੈਕਾਰੇ ਵੀ ਉਸ ਜਗ੍ਹਾ ਤੇ ਤੁਹਾਡੇ ਲੱਗਣਗੇ, ਨਵਦੀਪ ਸਿੰਘ ਪੰਨੂ ਮੂੰਹ ਵੀ ਮਿੱਠਾ ਤੁਹਾਡਾ ਕਰਾਏਗਾ।
ਸਾਰਾ ਕੁਝ ਉਹ ਕਰਨ, ਸਾਰਾ ਕੁਝ ਉਹ ਕਰਨ,
ਸੋ ਉਮੀਦ ਕਰਦੇ ਹਾਂ ਕਿ
ਡੈਫੀਨੇਟਲੀ ਕਰਾਊਗਾ। ਮੈਂ ਧੰਨਵਾਦ ਕਰੂੰਗਾ ਜੀ ਇਸ ਗੱਲ ਲਈ, ਮੈਂ ਧੰਨਵਾਦ ਕਰੂੰਗਾ, ਮੇਰੇ ਕੌਂਸਲਰ ਕਰਨਗੇ, ਅਸੀਂ ਸਮੁੱਚੇ ਲੋਕ ਕਰਾਂਗੇ। ਓਕੇ ਜੀ,
ਸੋ ਪੰਨੂ ਜੀ ਬਹੁਤ ਬਹੁਤ ਸ਼ੁਕਰੀਆ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.
Thank you ਜੀ, ਧੰਨਵਾਦ ਰਛਪਾਲ ਜੀ, thank you.